ਹਾਂਜੀ, ਕੀ ਰੌਲਾ ਹੋਇਆ ਤੁਹਾਡਾ?
ਸਾਡਾ ਪਿੰਡ ਢਾਣੀ ਸੱਦਾ ਸਿੰਘ ਪੰਚਾਇਤ ਤੇ ਸਾਡਾ ਰਾਸ਼ਨ ਆਇਆ ਸੀ, ਸੰਸਥਾ ਵਾਲੇ ਆਏ ਸੀ ਦਰਿਆ ਦੇ ਬੰਨ ਤੇ, ਤੇ ਉੱਥੇ ਵਾਰਡ ਨੰਬਰ ਪੰਜ ਵਾਲੇ ਕੱਲ ਵੀ ਰਾਸ਼ਨ ਲੈ ਕੇ ਆਏ ਨੇ, ਜਿਹਦੇ ਕੋਲ ਸਾਡੇ ਫੋਟੋਆਂ ਵੀ ਹੈਗੀਆਂ ਨੇ, ਵੀਡੀਓ ਵੀ ਹੈਗੀਆਂ ਨੇ।
ਠੀਕ ਹੈ। ਠੀਕ। ਠੀਕ ਹੈ।
ਅੱਜ ਫੇਰ ਉਹ ਪੰਜ ਨੰਬਰ ਵਾਰਡ ਵਾਲੇ ਬੇੜੀ ਲਾ ਤੇ ਤੇ ਆਦੀ ਬੇੜੀ ਉਹਨਾਂ ਭਰ ਲਈ ਪਹਿਲਾਂ। ਉਸ ਤੋਂ ਬਾਅਦ ਅਸੀਂ ਸਾਨੂੰ ਜਿਵੇਂ ਪਤਾ ਲੱਗਾ ਸੀ ਆਖਿਆ ਵੀ ਸਾਡੀਆਂ ਵਾਰਡਾਂ ਬੈਠੀਆਂ ਨੇ ਇੱਕ, ਦੋ, ਤਿੰਨ, ਚਾਰ ਵਾਰਡਾਂ, ਵੀ ਰਾਸ਼ਨ ਚਾਰ ਵਾਰਡਾਂ ਦੇ ਜਿਹੜਾ ਰਾਸ਼ਨ ਹੈਗਾ ਵੀ ਅਸੀਂ ਵੀ ਲੈ ਕੇ ਆਈਏ ਤੇ ਅਸੀਂ ਬਰਾਬਰ ਹੀ ਪੰਚਾਇਤ ਦੇ ਵਿੱਚ ਬਰਾਬਰ ਤੌਰ ਤੇ ਵੰਡਿਆ ਜਾਵੇ।
ਅੱਛਾ। ਠੀਕ ਹੈ।
ਤੇ ਜਿਸ ਕਾਰਨ ਉਹਨਾਂ ਨੇ ਅੱਗੋਂ ਆਪੋ ਦੱਬ ਕੀਤੀ ਤੇ ਬੇੜੀ ਸਾਡੇ ਕੋਲ ਲੈ ਤੇ ਤੇ ਰੇਤੇ ਵਾਲੀ ਬਹਿਣੀ ਤੇ ਨਾਲ ਲੈ ਤੇ ਵੀ ਅਸੀਂ ਰੇਤੇ ਵਾਲੀ ਬਹਿਣੀ ਲਿਜਾਂਦੇ ਪਏ ਢਾਣੀ ਸੱਦਾ ਸਿੰਘ ਦਾ ਰਾਸ਼ਨ ਤੇ ਪੰਜ ਨੰਬਰ ਵਾਰਡ ਗੁਰਦੁਆਰਾ ਵੀ ਰੇਤੇ ਵਾਲੀ ਬਹਿਣੀ ਦੇ ਨਾਂ ਉਹਨਾਂ ਲੈ ਤੇ। ਤੇ ਸੰਸਥਾ ਦੇ ਵਾਲੇ ਅੱਗੇ ਦੇ ਅਸੀਂ ਹੱਥ ਜੋੜੇ ਨੇ, ਮਿੰਨਤ ਵੀ ਕੀਤੀ ਹੈ ਵੀ ਤੁਸੀਂ ਸਾਡੇ ਘਰਾਂ ਦੇ ਵਿੱਚ ਜਾਓ, ਢਾਣੀ ਦੇ ਵਿੱਚ, ਘਰਾਂ ਦੇ ਵਿੱਚ ਜਾ ਤੇ ਪਿੰਡ ਦੇ ਵਿੱਚ ਹਰੇਕ ਘਰ ਦੇ ਵਿੱਚ ਫਿਰ ਜਾ ਤੇ ਰਾਸ਼ਨ ਵੀ ਵੰਡੋ ਤੇ ਆਦੀ ਸਾਡੀ ਸੇਵਾ ਵੀ ਕਰੋ। ਅਸੀਂ ਇਹ ਨਹੀਂ ਕਹਿੰਦੇ ਵੀ ਰਾਸ਼ਨ ਨਾ ਆਵੇ, ਰਾਸ਼ਨ ਆਵੇ, ਪਰ ਉਹਨਾਂ ਨੇ ਰਾਸ਼ਨ ਪਹਿਲਾਂ ਕੱਲ ਦੀ ਗੱਲ ਤਰ੍ਹਾਂ ਜਿਵੇਂ ਪਹਿਲਾਂ ਰਾਸ਼ਨ ਚੁੱਲ੍ਹੇ ਚਾਲੇ ਜੋ ਵੀ ਚੀਜ਼ਾਂ ਹੈਗੀਆਂ ਨੇ ਉਹ ਪਹਿਲਾਂ ਵੰਡ ਦਿੱਤੀਆਂ ਨੇ। ਉੱਥੇ ਸਾਡੇ ਕੋਲ ਬਕਾਇਦਾ ਵੀਡੀਓ ਹੈਗੀ ਹੈ, ਉਹ ਉੱਥੇ ਵਾਰਡ ਨੰਬਰ ਪੰਜ ਚ ਵੰਡੀ ਨੇ। ਆਪਣੇ ਵਾਰਡ ਨੰਬਰ ਪੰਜ ਦੇ ਵਿੱਚ ਵੇਖ ਲਓ ਤੁਸੀਂ, ਆਹ ਮੌਜੂਦਾ ਮੈਂਬਰ ਹੈਗਾ, ਠੀਕ ਹੈ, ਇਸ ਨੂੰ ਕਿੰਨਾ ਰਾਸ਼ਨ ਮਿਲ ਚੁੱਕਾ ਹੈ। ਇਹ ਵੀਡੀਓ ਅਸੀਂ ਆਰਬੀ ਲਾਈਵ ਦੇ ਵਿੱਚ ਅਸੀਂ ਭੇਜਾਂਗੇ, ਜੋ ਵੀ ਨਿਊਜ਼ ਵਾਲਿਆਂ ਨੂੰ ਭੇਜਾਂਗੇ ਵੀ ਕਿੰਨਾ ਰਾਸ਼ਨ ਹੈਗਾ। ਕੱਲ ਰਾਸ਼ਨ ਇਹ ਪਹਿਲਾਂ ਮਿਲਿਆ, ਆਹ ਵੇਖ ਲਓ ਵਿੱਚ ਚੁੱਲ੍ਹੇ ਹੈਗੇ ਨੇ, ਗੈਸ ਚੁੱਲ੍ਹੇ।
ਕਿੰਨੇ ਕੁ ਦਾ ਹੋਏਗਾ ਤੁਹਾਡੇ ਹੈਗੇ ਆ?
ਇਹ ਜ਼ਿਆਦਾ ਨਹੀਂ ਤਾਂ ਲੱਖ ਕੁ ਦਾ ਸਰ।
ਦੋ ਲੱਖ ਸਤਾਰਾਂ ਹਜ਼ਾਰ ਦਾ ਸਮਾਨ ਹੈ।
ਠੀਕ ਹੈ।
ਪੰਜ ਨੰਬਰ ਕੱਲੀ ਕੱਲੀ ਵਾਰਡ ਪੰਜ ਨੰਬਰ ਹਜ਼ਾਰ ਹਜ਼ਾਰ ਰੁਪਏ ਵੀ ਨਾ ਲਿਆ ਹੈ। ਦੂਜੀ ਗੱਲ ਮੈਂ ਇਹ ਕਹਿਣਾ ਚਾਹਨਾ, ਜਿਹੜੇ ਕਹਿੰਦੇ ਪਏ ਨੇ ਇਸ ਟਾਈਮ ਵੀਡੀਓ ਚੜ ਚੁੱਕੀ ਵੀ ਦੇਸ਼ ਸਿੰਘ ਬੇੜੀ ਲੁੱਟ ਕੇ ਲੈ ਗਿਆ ਹੈ, ਜਾਂ ਨਾਲ ਉਹਦੇ ਜਿਹੜੇ ਚਾਰ ਪੰਜ ਬੰਦੇ ਨੇ ਉਹ ਬੇੜੀ ਖੜੀ ਜਿਹੜੀ ਮੇਰੇ ਦੁਆਰਾ ਲੁੱਟੀ ਹੋਈ, ਠੀਕ ਹੈ ਨਾ? ਉਹ ਰਾਸ਼ਨ ਖੜਾ ਹੈ ਆ, ਮੇਰੇ ਮੇਰੀ ਵੀਡੀਓ ਲੈ ਯਾਰ, ਉਹ ਰਾਸ਼ਨ ਖੜਾ ਹੈ, ਆਪਦੇ ਸੰਸਥਾ ਵਾਲੇ ਆਵਣ ਚੱਕ ਕੇ ਜਿੱਥੇ ਦਿਲ ਕਰਦਾ ਉੱਥੇ ਲੈ ਜਾਣ, ਠੀਕ ਹੈ ਨਾ?
ਜਿਨ੍ਹਾਂ ਨੇ ਵੰਡਿਆ
ਬਾਕੀ ਗੱਲ ਹੈ, ਜਿਹੜੀ ਢਾਣੀ ਸੱਦਾ ਸਿੰਘ ਦੇ ਨਾਮ ਤੇ ਲੁੱਟ ਖੋਹ ਹੋ ਰਹੀ ਹੈ ਉਹਨੂੰ ਬੰਦ ਕੀਤਾ ਜਾਵੇ। ਢਾਣੀ ਸੱਦਾ ਸਿੰਘ ਜੇ ਇੱਕ ਪੰਜ ਨੰਬਰ ਵਾਰਡ ਨਹੀਂ ਹੈਗੀ, ਇੱਕ ਨੰਬਰ ਵਾਰਡ ਵੀ ਹੈ, ਚਾਰ ਨੰਬਰ ਵਾਰਡ ਵੀ ਹੈ, ਦੋ ਨੰਬਰ ਵਾਰਡ ਵੀ ਹੈ, ਤਿੰਨ ਨੰਬਰ ਵਾਰਡ ਵੀ ਹੈ, ਠੀਕ ਹੈ ਨਾ?
ਤਿੰਨ ਨੰਬਰ ਵੀ
ਵੀ ਵੰਡੋ ਤਾਂ ਸਾਰਿਆਂ ਨੂੰ ਵੰਡੋ, ਇਹ ਤਾਂ ਨਹੀਂ ਵੀ ਪੰਜ ਦਿਨ ਲਗਾਤਾਰ ਕੱਲੀ ਪੰਜ ਨੰਬਰ ਵਾਰਡ 'ਚ ਚਲਾ ਜਾਵੇ, ਠੀਕ ਹੈ ਨਾ? ਮੇਰਾ ਖੁਦ ਦਾ ਬਿਆਨ ਹੈ।
ਪੈਸੇ ਉਹਨਾਂ ਨੇ ਲਏ ਨੇ।
ਹਾਂ, ਹਜ਼ਾਰ ਹਜ਼ਾਰ ਰੁਪਈਆ ਇਹਨਾਂ ਕੱਲ ਲਿਆ ਹੈ, ਹੈਂ
ਠੀਕ।
ਪਰਸੋਂ ਪਰਸੋਂ ਚੌਥ ਹੀ ਲਿਆ ਹੈ। ਕੁਲਵੰਤ ਸਿੰਘ ਮੈਂਬਰ।
ਹਾਂਜੀ,
ਹਾਂਜੀ, ਮੈਂ ਕੁਲਵੰਤ ਸਿੰਘ ਮੈਂਬਰ ਬੋਲਣਾ ਵੀ ਉਹ ਢਾਣੀ ਮੇਰੀ ਖੜੀ ਵਿਚਾਲੇ, ਜਿੱਲੇ ਭੱਜ ਭੱਜ ਤੇ ਆਵੀਦਾ ਹੈ ਤੇ ਅੱਗੋਂ ਪੰਜ ਨੰਬਰ ਵਾਰਡ ਵਾਲੇ ਰਾਸ਼ਨ ਲੈ ਜਾਂਦੇ ਨੇ ਸਾਰਾ। ਇੱਥੇ ਅਸੀਂ ਸਾਡੀ ਆਪਸ ਵਿੱਚ ਲੜਾਈ ਪੈਂਦੀ ਹੈ ਵੀ ਨਾ ਸਾਨੂੰ ਕੋਈ ਰਸਤਾ ਹੈ ਨਾ ਕੁਛ ਹੈ। ਇੱਥੇ ਨਾ ਬਦਨਾਮ ਹੋਇਆ ਖੜਾ ਹੈ ਸਰਪੰਚ ਦਾ, ਢਾਣੀ ਸੱਦਾ ਸਿੰਘ ਦਾ, ਚਾਰ ਮੈਂਬਰਾਂ ਦਾ ਵੀ ਇਹ ਲੈ ਗਏ।
ਚਾਰ ਮੈਂਬਰਾਂ ਦਾ।
ਲੈ ਪੰਜ ਨੰਬਰ ਵਾਰਡ ਵਾਲੇ ਸਾਰਾ ਰਾਸ਼ਨ ਜਾਂਦੇ ਨੂੰ ਜਿੰਨਾ ਵੀ ਆਂਦਾ ਪਿਆ ਹੈ। ਅੱਜ ਆਇਆ ਹੈ ਤੇ ਅੱਜ ਮੁੜ ਬੇੜੀ ਭਰ ਤੇ ਲੈ ਗਏ ਨੂੰ। ਇੱਕ ਦੋ ਰੇਤੇ ਵਾਲੀ ਬੈਣੀ ਨੂੰ ਬੇੜੀਆਂ ਦੇ ਦਿੱਤੀਆਂ ਨੇ, ਇੱਕ ਅਸੀਂ ਆ- ਆਦੀ ਵਾਰਡ 'ਚ ਲੈ ਜਾਵਾਂਗੇ।
ਨਾ ਢਾਣੀ ਸੱਦਾ ਸਿੰਘ ਲੈ।
ਆਇਆ ਢਾਣੀ ਸੱਦਾ ਸਿੰਘ ਦੀ ਨਾਂ ਤੇ। ਉਹਨਾਂ ਪਹਿਲਾਂ ਪੁੱਛਿਆ ਵੀ ਗਿਆ ਹੈ ਵੀ ਢਾਣੀ ਸੱਦਾ ਸਿੰਘ ਕਿਹੜੀ ਹੈ।
ਇਹ ਵੀ ਲਈ ਜਾਂਦੇ ਆ।
ਉਹਨਾਂ ਦੋ ਬੇੜੀਆਂ ਉਧਰ ਭਰਾ ਦਿੱਤੀਆਂ ਨੂੰ, ਇੱਕ ਇੱਧਰ ਇਹ ਵੀ ਲਈ ਜਾਂਦੇ ਆ।
ਰੇਤੇ ਵਾਲੀ ਪੈਣੀ।
ਇਹ ਵੀ ਅਸੀਂ ਬੇੜੀ ਲੈ ਆਂਦੀ, ਇਹਨਾਂ ਨੂੰ ਮਿੰਨਤ ਤਰਲਾ ਕੀਤਾ ਹੈ।
ਹਾਂ, ਅੱਗੇ ਆਓ
ਵਿੱਚ ਹੈਗੇ ਸੀ ਸੰਸਥਾ ਵਾਲੇ ਵੀ, ਅਸੀਂ ਹੱਥ ਜੋੜ ਤੇ ਬੇਨਤੀ ਕੀਤੀ ਹੈ ਵੀ ਇੱਥੇ ਆ ਤੇ ਰਾਸ਼ਨ ਵੰਡਾ ਜਾਵੇ, ਆਦਾ ਗੁਰਦੁਆਰੇ ਸਾਡੇ ਰੱਖਾ ਜਾਵੇ।
ਤੁਸੀਂ ਵੰਡੋ ਬਾਹਰ।
ਉਹਨਾਂ ਗੁਰਦੁਆਰਾ ਵੀ ਰੇਤੇ ਵਾਲੀ ਬੈਣੀ ਬਣਾ ਦਿੱਤਾ ਉਹ ਪੰਜ ਨੰਬਰ ਵਾਰਡ ਨੇ।
ਮੈਂ ਬਲਵਿੰਦਰ ਸਿੰਘ, ਢਾਣੀ ਸੱਦਾ ਸਿੰਘ ਦਾ ਰਹਿਣ ਵਾਲਾ।
ਚੁੱਪ ਕਰੋ ਯਾਰ, ਨਾ ਰੌਲਾ ਪਾਓ।
ਸਾਡੇ ਪਿੰਡ ਦੇ ਨਾਮ ਤੇ ਜੋ ਪੰਜ ਨੰਬਰ ਵਾਰਡ ਹੈਗੀ ਸਾਡੇ ਪਿੰਡ ਦੀ ਹੈ, ਉਹ ਅਲੱਗ ਤੋਂ ਹੀ ਰਾਸ਼ਨ ਲੈ ਕੇ ਅੱਜ ਦੋ ਤਿੰਨ ਦਿਨ ਲਗਾਤਾਰ ਲਿਜਾ ਰਹੀ ਹੈ। ਸਾਡੇ ਪਿੰਡ ਦੇ ਵਿੱਚ ਨਹੀਂ ਵੰਡਾ ਜਾ ਰਿਹਾ, ਕਿਉਂਕਿ ਉਹ ਆਦੇ ਅਲੱਗ ਤੋਂ ਹੀ ਲੈ ਕੇ ਜਾ ਰਹੇ ਨੇ। ਹੁਣ ਤੱਕ ਜੋ ਵੀ ਰਾਸ਼ਨ ਆਇਆ ਹੈ, ਉਹਨਾਂ ਨਾਮ ਢਾਣੀ ਸੱਦਾ ਸਿੰਘ ਦਾ ਲੈ ਕੇ ਤੇ ਉਧਰ ਹੀ ਰਾਸ਼ਨ ਵੰਡੀ ਰਿਹਾ। ਜੋ ਸੰਸਥਾ ਵਾਲੇ ਹੈਗੇ ਨੇ, ਉਹਨਾਂ ਦੇ ਅੱਗੇ ਵੀ ਹੱਥ ਪੈਰ ਅਸੀਂ ਜੋੜੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਉਂ ਨਹੀਂ ਰਾਸ਼ਨ ਵੰਡਿਆ ਜਾ ਰਿਹਾ। ਉਹ ਕਹਿੰਦੇ ਕਿ ਤੁਹਾਡੇ ਪਿੰਡ 'ਚ ਵੀ ਦੇਵਾਂਗੇ, ਲੇਕਿਨ ਦੇਵਾਂਗੇ ਕੀ? ਉਹ ਉਧਰ ਨਾਂਦੇ ਹੀ ਤਰਫਦਾਰੀ ਕਰਦੇ ਨੇ, ਕਿਉਂਕਿ ਪਿੰਡ ਵੀ ਸੁੱਕਾ ਹੈ, ਸੁੱਕੀ ਜਗ੍ਹਾ ਤੇ ਬੈਠੇ ਨੇ। ਉਹ ਜਿਹੜੀ ਪੰਜ ਨੰਬਰ ਵਾਰਡ, ਉਹ ਨਾਨੂੰ ਸੜਕ ਵੀ ਲੱਗਦੀ ਹੈ, ਉਧਰੋਂ ਵੀ ਰਾਸ਼ਨ ਆ ਰਿਹਾ, ਲੇਕਿਨ ਇਧਰੋਂ ਬੇੜੀ ਤੇ ਵੀ ਲੈ ਕੇ ਜਾ ਰਹੇ ਨੇ, ਨਾਨੂੰ ਮੁਹੱਈਆ ਕਰਾ। ਲੇਕਿਨ ਸਾਡਾ ਕੋਈ ਸਾਡੇ ਵਾਸਤੇ, ਸਾਡੇ ਨਿੱਕੇ ਨਿੱਕੇ ਜਵਾਕ ਨੇ, ਸਾਡੇ ਚਾਰ ਚੁਫੇਰੇ ਪਾਣੀ ਢਾਣੀਆਂ ਦੇ, ਕੋਈ ਵੇਖ ਲਓ ਤੁਸੀਂ, ਕੋਈ ਵੀ ਜਗ੍ਹਾ ਸੁੱਕਾ ਹੈਗਾ ਹੈ।
ਪਰਸੋਂ ਉਹ ਪਰਸੋਂ ਸੰਸਥਾ ਵਾਲੇ ਆਏ ਨੇ ਤਾਂ ਹਜ਼ਾਰ ਹਜ਼ਾਰ ਰੁਪਈਆ ਵੀ ਲਿਆ ਨੇ।
ਪਰਸੋਂ ਜੋ ਸੰਸਥਾ ਵਾਲੇ ਆਏ ਸੀ, ਉਹਨਾਂ ਨੂੰ ਮੁਹੱਈਆ ਰਾਸ਼ਨ ਕਰ ਕਰਕੇ ਗਏ ਨੇ, ਲੇਕਿਨ ਉਹਨਾਂ ਸਾਡੇ ਤੱਕ ਨਹੀਂ ਪਹੁੰਚਾਇਆ। ਪਰ ਸਾਨੂੰ ਅੱਜ ਚਾਰ ਦਿਨ ਹੋ ਗਏ ਇੱਥੇ ਭੁੱਖੇ ਤਿਹਾਏ ਬੈਠੇ ਹਾਂ, ਸਾਨੂੰ ਕੋਈ ਸੰਸਥਾ ਵਾਲੇ ਨੇ ਰਾਸ਼ਨ ਦੇ ਰਿਹਾ, ਲੇਕਿਨ ਸਾਡੇ ਪਿੰਡ ਤੇ ਲਿਆ ਜਾ ਰਿਹਾ ਸੱਦੇ ਸਿੰਘ ਨਾਮ ਤੇ।
ਸਹੀ ਗੱਲ।
ਬਹੁਤ ਬਹੁਤ ਧੰਨਵਾਦ। ਆ ਸਾਡੀ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਕਿ ਇਹਨਾਂ ਰਾਸ਼ਨ ਲੁੱਟ ਕੇ ਲੈ ਗਏ, ਲੇਕਿਨ ਲੁੱਟ ਕੇ ਨਹੀਂ ਲੈ ਗਏ, ਸੰਸਥਾ ਵਾਲਿਆਂ ਨੇ ਮਿਹਨਤ ਕੀਤੀ ਹੈ। ਉਹ ਸਾਹਮਣੇ ਬੋਟ ਖੜੀ ਹੈ, ਵੇਖੀ ਜਾਵੇ, ਉਹ ਵਿੱਚ ਖੜੀ ਹੈ, ਲੇਕਿਨ ਆ ਕੇ ਸੰਸਥਾ ਵਾਲੇ ਉਸ ਰਾਸ਼ਨ ਨੂੰ ਵੰਡ ਜਾਣ ਜਾਂ ਵਾਪਸ ਲੈ ਜਾਣ, ਸਾਨੂੰ ਕੋਈ ਦੁੱਖ ਸ਼ਿਕਵਾ ਨਹੀਂ ਹੈਗਾ। ਲੇਕਿਨ ਜਿਹੜਾ ਲੁੱਟ ਖੋਹ ਕਰਨ ਵਾਲੇ ਹੈਗੇ ਨੇ, ਉਹ ਪੰਜ ਨੰਬਰ ਵਾਰਡ ਵਾਲੇ ਹੈਗੇ ਨੇ।
ਜ਼ਰੂਰੀ।
ਬਹੁਤ ਤੁਹਾਡੇ ਅੱਗੇ ਬੇਨਤੀ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਠੀਕ, ਹਾਂਜੀ।
ਸ਼ੇਰ ਸਿੰਘ, ਮੈਂਬਰ ਪੰਚਾਇਤ ਢਾਣੀ ਸੱਦਾ ਸਿੰਘ।
ਹਾਂਜੀ,
ਮੈਂ ਕੱਲ ਇਹਨਾਂ ਦੀ ਬੇੜੀ ਪੰਜ ਨੰਬਰ ਵਾਰਡ ਵਾਲਿਆਂ ਨੂੰ ਬੇੜੀ ਲਦਾ ਕੇ ਆਪ ਖਸਰ ਖੁਦ ਆਇਆ ਤੇ ਮੈਂ ਆਖਿਆ ਵੀ ਮੇਰੀ ਚਾਰ ਨੰਬਰ ਵਾਰਡ ਵਿੱਚ ਵੀ ਦਿਓ। ਉਹਨਾਂ ਨੇ ਇਨ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਪ- ਪੰਜ ਨੰਬਰ ਵਾਰਡ ਵਾਸਤੇ ਲਿਆਂਦਾ, ਉਹਨਾਂ ਨੂੰ ਹੀ ਦੇਣਾ ਹੈ, ਤੁਸੀਂ ਅ- ਅ- ਅੱਜ ਨਹੀਂ ਦੇਣਾ, ਜੇ ਅੱਗੇ ਆਏਗਾ ਤਾਂ ਤੁਹਾਨੂੰ ਦਿਆਂਗੇ। ਫਿਰ ਇਹਨਾਂ ਨੂੰ ਹੁਣ ਅੱਜ ਮਿਲਿਆ ਹੈ ਤੇ ਇਹ ਵੀ ਅੱਜ ਆਪਦੀ ਪੰਜ ਨੰਬਰ ਵਾਰਡ ਚ ਲਈ ਜਾਂਦੇ ਆ। ਤੇ ਇਹ ਸਾਡੇ ਬੰਦੇ ਪਏ ਨੂੰ ਉਹਨਾਂ ਆਖਿਆ ਵੀ ਤੂੰ ਸਾਂਝੀ ਥਾਂ ਤੇ ਰੱਖ ਦਿਓ, ਜੇ ਹੋਰ ਆ ਜਾਏਗਾ ਤੇ ਆਪਾਂ ਵੰਡ ਲਾਂਗੇ, ਨਹੀਂ ਤੇ ਇਹ ਜਿਵੇਂ ਵੰਡੀਂਦਾ ਫਿਰ ਅਸੀਂ ਆਪਾਂ ਆਪ ਵੰਡ ਲਵਾਂਗੇ, ਜਾਂ ਸੰਸਥਾ ਵਾਲੇ ਆਵਣ ਆ ਵੰਡਦੇ ਜਾਵਣ, ਜਿਹਦੇ ਜਿਹੜਾ ਘਰ ਮਾੜੇ ਨੂੰ ਉਹਨਾਂ ਨੂੰ ਦੇਵਣ, ਜਿਹਨੂੰ ਮਰਜ਼ੀ ਦੇਣ, ਸਾਨੂੰ ਕੋਈ ਗੁੱਸਾ ਰੰਜ ਨਹੀਂ। ਪਰ ਇਹ ਹੈ ਵੀ ਸਾਡੀ ਵਾਰਡ ਚਾਰ ਨੰਬਰ 'ਚ ਕੋਈ ਚੀਜ਼ ਨਹੀਂ ਗਈ ਅੱਜ ਤੱਕ, ਇਹ ਨਾ ਇਹਨਾਂ ਦਿੱਤੀ ਏ।
ਸਹੀ ਗੱਲ।
ਇਹ ਸਾਨੂੰ ਲਾ- ਅੱਗੂ ਬੇੜੀ ਵੀ ਮੈਂ ਲੜ ਲੜ ਕੇ ਅੱਗੂ ਇਹਨੂੰ ਅ, ਤਹਿਸੀਲਦਾਰ ਕੋਲੋਂ ਲਿਆ ਲਿਆ ਕੇ ਦਵਾਈ ਏ ਚਾਰ ਪੰਜ ਨੰਬਰ ਵਾਰਡ ਵਾਲਿਆਂ ਨੂੰ, ਤੇ ਮੈਨੂੰ ਇੱਕ ਦਿਨ ਨਹੀਂ ਇਹਨਾਂ ਬੇੜੀ ਦਿੱਤੀ, ਇੱਕ ਦਿਨ ਵੀ।
ਪੰਜ ਨੰਬਰ ਵਾਰਡ ਵਾਲਿਆਂ ਨੂੰ। ਸਹੀ ਗੱਲ ਹੈ।
ਤੇ ਇਹ ਇਹਨਾਂ ਦਾ ਧੰਨਵਾਦ ਕਰਕੇ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਣੀ ਚਾਹੀਦੀ।
ਠੀਕ ਹੈ ਜੀ।
ਇਹਨੂੰ ਅੱਠ ਦਸ ਪੰਦਰਾਂ ਜਣੇ ਜੁੜੇ ਹੋਏ ਨੂੰ, ਇਹ ਲੜਨ ਨੂੰ ਹਟਦੇ ਨਹੀਂ। ਅੱਗੇ ਆ ਆ ਨੰਬ- ਹੈਗਾ ਇਹ ਕੁਲਵੰਤ ਮੈਂਬਰ, ਉਹਦੇ ਅੱਜ ਬੇੜੀ ਖੋਹ ਕੇ ਲਾਇਆ ਨੇ ਤੇ ਉਹਦੇ ਗਲ ਪਏ ਨੂੰ ਤੇ ਜਾ ਕੇ ਉਲਟੇ ਦਰਖਾਸਤ ਦੇ ਆਏ ਥਾਣੇ। ਥਾਣੇਦਾਰ ਆਇਆ, ਉਹਨੂੰ ਮੈਂ ਦੱਸਿਆ ਵੀ ਆਹ ਗੱਲਬਾਤ ਹੈ, ਆਹ ਬਾਤ ਨੇ ਤੇ ਤੁਸੀਂ ਵੀ ਮ, ਇਹ- ਇਹਨਾਂ ਦਾ ਕੋਈ ਕਸੂਰ ਨਹੀਂ, ਅਸੀਂ ਰਲ ਤੇ ਲਿਆਂਦੀ ਵੀ ਅਸੀਂ ਰਲ ਤੇ ਵੰਡਾਂ ਦੇ ਵੀ ਇੱਕ ਦਿਨ ਇਹ ਚਲਾਉਣ, ਦੂਜੇ ਦਿਨ ਇਹ ਚਲਾਉਣ। ਤੇ ਸਾਡਾ ਸਾਡੇ ਸਾਨੂੰ ਤਾਂ ਇੱਕ ਦਿਨ ਵੀ ਨਹੀਂ ਇਹਨਾਂ ਦਿੱਤੀ। ਚਾਰ ਵਾ- ਨੰਬਰ ਵਾਰਡ ਦੇ ਸਾਰੇ ਮੇਰੇ ਨਾਲ ਲੜਦੇ ਨੂੰ ਆਂਦੇ ਨੇ ਵੀ ਆਪਾਂ ਨੂੰ ਕਿਉਂ ਨਹੀਂ ਦਿੰਦੇ।
ਠੀਕ।
ਕੀ ਮਸਲਾ ਹੋਇਆ ਤੁਹਾਡਾ ਬੇੜੀ ਬਾਰੇ?
ਮਸਲਾ ਇਹ ਹੋਇਆ ਜੀ, ਆਪਣੇ ਉੱਥੋਂ ਜਦੋਂ ਕੋਈ ਸੰਸਥਾ ਬੰਨ ਤੋਂ ਪਾਰ ਆਈ ਹੈ ਆਪਣੇ ਰਾਸ਼ਨ ਦੇਣ ਵਾਸਤੇ, ਇਹ ਉੱਥੋਂ ਰ- ਰਾਸ਼ਨ ਲਿਆ ਨੇ ਢਾਣੀ ਸੱਦਾ ਸਿੰਘ ਦੇ ਨਾਮ ਤੇ।
ਅੱਛਾ।
ਉੱਥੋਂ ਨੂੰ ਨਾ- ਰਾਸ਼ਨ ਇਹਨਾਂ ਲੱਦ ਕੇ ਉਸ ਤੋਂ ਬਾਅਦ ਇਹ ਚੱਲੇ ਨੂੰ, ਇਹ ਕਹਿੰਦੇ ਅਸੀਂ ਚੱਲੇ ਆਂ ਪਿੰਡ ਅੱਧ ਵਿਚਾਲੇ ਆ ਕੇ ਪਿੰਡ ਰੇਤੇ ਵਾਲੀ ਅਸੀਂ ਗੁਰਦੁਆਰੇ ਦੇ ਵਿੱਚ ਲੈ ਕੇ ਜਾਵਾਂਗੇ।
ਪੰਜ ਨੰਬਰ ਵਾਰਡ।
ਪੰਜ ਨੰਬਰ ਵਾਰਡ ਜਿਹੜੀ ਢਾਣੀ ਸੱਦਾ ਸਿੰਘ ਦੇ ਵਿੱਚ ਹੈ, ਅਸੀਂ ਉੱਥੇ ਵੰਡਾਂਗੇ। ਕੱਲ ਇਹਨਾਂ ਦੇ ਪਿੰਡ ਆਪਣੇ ਪੰਜ ਨੰਬਰ ਵਾਰਡ ਦੇ ਵਿੱਚ ਸਾਡਾ ਸਰਪੰਚ ਸਾਹਿਬ, ਇੱਕ ਬੰਦਾ ਹੋਰ ਸਾਡਾ ਗਿਆ, ਇਹਨਾਂ ਨੂੰ ਪੰਜਾਹ ਪਚਵੰਜਾ ਕਿੱਟ ਹੈਗੀ ਸੀ, ਉਹ ਕੱਲ ਵੰਡਾ ਕੇ ਆਏ ਨੇ। ਇਹਨਾਂ ਕਿਹਾ ਵੀ ਕੱਲ ਉਸ ਪਾਸੇ ਵੰਡਿਆ ਗਿਆ ਉਸ ਵਾਰਡ ਨੂੰ, ਅੱਜ ਆਪਾਂ ਅਗਲੀ ਵਾਰਡ ਨੂੰ ਦੁਬਾਰਾ ਦੂਸਰੇ ਵਾਰਡ ਅਗਲੀ ਵਾਰਡ ਦੇ ਵਿੱਚ ਵੰਡਾਂਗੇ। ਆਹ ਇਹ ਕਰਦਿਆਂ ਕਰਾਂਦੇ ਉੱਥੋਂ ਜੀ ਪੈ ਗਿਆ ਰੋਲਾ। ਇਹ ਕਹਿੰਦੇ ਵੀ ਅਸੀਂ ਉੱਧਰ ਹੀ ਲੈ ਜਾਣਾ ਹੈ, ਇਹ ਅਸੀਂ ਬੇੜੀ ਇੱਧਰ ਲੈ ਆਂਦੀ।
ਤੇ ਬੇੜੀਆਂ ਦੀ ਵੀ ਮਤਲਬ ਇੱਕ ਲੋੜ ਇਹਨਾਂ ਨੂੰ ਨਹੀਂ ਹੈਗੀ ਰਾਸ਼ਨ ਪਾਣੀ।
ਸਾਡੇ ਵਾਲੇ ਪਾਸੇ ਭਾਵੇਂ ਅੱਜ ਤੁਸੀਂ ਆ ਕੇ ਵੇਖ ਲਓ ਵੀ ਰਸਤਾ ਸਾਡਾ ਬਲੌਕ ਹੀ ਬਲੌਕ ਹੈਗਾ। ਸਾਡੇ ਮਣੇ ਸਿਰਫ ਇੱਕੋ ਰ- ਸਾਧਨ ਹੈਗਾ ਜਿਹੜਾ ਬੇੜੀ ਤੇ ਜਾਣ ਦਾ। ਬੇੜੀ ਤੋਂ ਬਿਨਾਂ ਸਾਡੇ ਮਣੇ ਕੋਈ ਰਸਤਾ ਅਜੇ ਤੱਕ ਚੱਲਿਆ ਨਹੀਂ ਹੈਗਾ।
ਇੱਕ ਦੋ ਵਾਰੀ ਆਇਆ ਸਾਡੇ
ਇੱਕ ਦੋ ਵਾਰੀ ਸਾਡੇ ਮਣੇ ਜਿਹੜਾ ਰਾਸ਼ਨ ਆਇਆ ਹੈ, ਉਹ ਆਇਆ ਹੈਗਾ।